ਇੱਕ ਲੜਕੀ 3 ਮਹੀਨਿਆਂ ਦੀ ਉਹਨਾਂ ਦੀ, ਉਹਦਾ ਮਾਂ ਪਿਓ ਕਹਿੰਦਾ ਆਪਾਂ ਹੋਰ ਥਾਂ ਵਿਆਹੁਣੀ ਚਾਹੁੰਦੇ ਆ।
ਤੇ ਭਰਜਾਈ ਨੂੰ ਲੈਣ ਗਏ ਆਪਾਂ ਘਰ ਦਾ ਪਰਿਵਾਰ, ਉਹਨਾਂ ਦੇ ਘਰ ਦੇ ਪਰਿਵਾਰ ਨੇ ਸਾਨੂੰ ਖਿੱਚ ਖਿੱਚ ਕੇ ਮਾਰਿਆ ਅੰਦਰ ਦੇ ਦੇ ਕੇ।
ਮਤਲਬ ਸਾਡੇ ਕੱਪੜੇ ਕੁਪੜੇ ਉਹਨਾਂ ਪਾੜ ਦਿੱਤੇ ਉਹਨਾਂ ਦੇ ਬੰਦਿਆਂ ਨੇ। ਸਾਡੇ ਬੰਦਿਆਂ ਦਾ ਇਲਾਜ ਨਹੀਂ ਹੋ ਰਿਹਾ, ਸਾਡੇ ਬੱਚੇ ਤੜਫ ਰਹੇ ਰਾਤ ਦੇ ਇਦਾਂ ਹੀ ਪਏ।
ਇਹ ਅੱਗੋਂ ਸਾਨੂੰ ਨਹੀਂ ਕਰਨ ਦਾ ਪਤਾ, ਮਰੀਜ਼ ਮਰਨ ਦੇ ਨੇ ਸਾਡੇ ਸੜਕਾਂ ਤੇ ਆ ਉਤਰ ਆਏ ਨੇ।
ਪੈਸਾ ਦਿਓ ਫੇਰ ਇਲਾਜ ਹੋਏਗਾ, ਜੇ ਪੈਸਾ ਨਾ ਦੋਗੇ ਤਾਂ ਇਲਾਜ ਨਹੀਂ।
ਸਾਡੀ ਭਰਜਾਈ ਨਾਲ ਸਾਡਾ ਝਗੜਾ, ਉਹਦੇ ਘਰ ਗਏ ਹਾਂ।
ਕੀ ਲੱਗਦਾ ਕੀ ਇਹ ਸਾਡੇ?
ਇਹ ਸਾਡੇ ਵੀਰ ਲੱਗਦੇ ਜੀ, ਜਿਨ੍ਹਾਂ ਨੂੰ ਸੱਟਾਂ ਲੱਗੀਆਂ ਜੀ। ਤੇ ਭਰਜਾਈ ਨੂੰ ਲੈਣ ਗਏ ਆਪਾਂ ਘਰ ਦਾ ਪਰਿਵਾਰ, ਤੇ ਸਾਨੂੰ ਉਹਨਾਂ ਉੱਥੇ ਜਾ ਕੇ ਤੇ ਸਾਨੂੰ ਨਹੀਂ ਸੀ ਪਤਾ, ਉਹਨਾਂ ਦੇ ਘਰ ਦੇ ਪਰਿਵਾਰ ਨੇ ਸਾਨੂੰ ਖਿੱਚ ਖਿੱਚ ਕੇ ਮਾਰਿਆ ਅੰਦਰ ਦੇ ਦੇ ਕੇ, ਅੰਦਰ ਦੇ ਦੇ ਕੇ ਉਹਨਾਂ ਖਿੱਚ ਖਿੱਚ ਕੇ ਸਾਨੂੰ ਮਾਰਿਆ ਏ, ਬੇਹੋਸ਼ ਹੋ ਗਏ। ਉਹਨਾਂ ਸਾਨੂੰ ਅੰਦਰ ਦਿੱਤੀ ਰੱਖਿਆ ਇਹਨਾਂ। ਸਾਡੇ ਬੰਦੇ ਬਹੁਤ ਜ਼ਿਆਦਾ ਤੰਗ ਸੀ, ਰਾਤੀ ਇੱਥੇ ਆ ਗਏ ਤੇ ਹਾਂ ਅਸੀਂ ਨਿਕਲ ਸਕੇ ਨਹੀਂ, ਸਾਨੂੰ ਐਂਬੂਲੈਂਸ ਤੇ ਲਿਆਂਦਾ ਸਾਰਿਆਂ ਨੂੰ। ਅਸੀਂ ਮੰਗ ਕਰਦੇ ਆ ਵੀ ਸਾਡੀ ਹੋ ਜਾਵੇ ਕਾਰਵਾਈ ਹੋਏ ਸਾਡੀ।
ਅਸੀਂ ਵੀਰ ਜੀ ਅਸੀਂ ਗਏ ਆ ਆਪਣੀ ਭਰਜਾਈ ਲੈਣ ਵਾਸਤੇ, ਭਰਜਾਈ ਲੈਣ ਵਾਸਤੇ ਗਏ ਆ ਅਸੀਂ। ਚਾਰ ਪੰਜ ਭੈਣਾਂ, ਚਾਰ ਅਸੀਂ ਭੈਣਾਂ ਤੇ ਪੰਜਵੀਂ ਸਾਡੀ ਮਾਂ। ਅਸੀਂ ਗਏ ਆ ਲੈਣ ਵਾਸਤੇ, ਦੋ ਸਾਡੇ ਵੀਰ ਹਨ, ਆਪਾਂ ਸੱਤ ਜੀ ਗਏ ਆ। ਤਿੰਨ ਚਾਰ ਅਸੀਂ ਮੋਟਰਸਾਈਕਲ ਖੜੇ ਨੇ ਉਹਨਾਂ। ਅਸੀਂ ਗਏ ਆ, ਧੱਕੇ ਧੁੱਕੇ ਮਾਰੇ, ਤਾਂ ਵੀ ਅਸੀਂ ਕਿਹਾ ਕੋਈ ਗੱਲ ਨਹੀਂ ਵੀ ਚਲੋ ਧੱਕੇ ਵੀ ਚੱਲਦੇ ਨੇ ਭੈਣਾਂ ਭਰਾਵਾਂ 'ਚ।
ਭਰਜਾਈ ਦੇ ਘਰਦਿਆਂ ਨੇ ਧੱਕੇ ਮਾਰੇ?
ਹਾਂਜੀ, ਭਰਜਾਈ ਦੇ ਘਰਦਿਆਂ ਨੇ ਵੀ ਆਪਾਂ ਨਹੀਂ ਭੇਜਣੀ। ਉਹਨੇ ਕੋਰਟ ਮੈਰਿਜ ਮੇਰੇ ਵੀਰ ਨਾਲ ਕਰਾਈ ਏ।
ਪਹਿਲਾਂ ਲਵ ਮੈਰਿਜ ਹੋਈ?
ਹਾਂਜੀ।
ਕਿੰਨਾ ਚਿਰ ਹੋ ਗਿਆ ਇਹ?
ਉਹ 3 ਸਾਲ ਹੋ ਗਏ ਆ। ਇੱਕ ਲੜਕੀ 3 ਮਹੀਨਿਆਂ ਦੀ ਉਹਨਾਂ ਦੀ, ਉਹਦਾ ਮਾਂ ਪਿਓ ਕਹਿੰਦਾ ਆਪਾਂ ਹੋਰ ਥਾਂ ਵਿਆਹੁਣੀ ਚਾਹੁੰਦੇ ਆ। ਆਪਾਂ ਵੀਰੇ ਲੈਣ ਗਏ ਆ, ਸਾਨੂੰ ਉਹਨਾਂ ਨੇ ਮਾਰਿਆ ਕੁੱਟਿਆ ਬੜਾ, ਸਾਨੂੰ ਅੰਦਰ ਦਿੱਤੀ ਰੱਖਿਆ ਉਹਨਾਂ ਨੇ, ਮਾਰ ਕੁੱਟ ਬੜੀ ਕੀਤੀ ਏ। ਉਹਨਾਂ ਦੇ ਬੰਦੇ ਸਾਡੇ ਗਲ ਪੈ ਗਏ ਆ ਵੀ ਮਤਲਬ ਸਾਡੇ ਕੱਪੜੇ ਕੁਪੜੇ ਉਹਨਾਂ ਪਾੜ ਦਿੱਤੇ ਉਹਨਾਂ ਦੇ ਬੰਦਿਆਂ ਨੇ।
ਕਿੰਨੇ ਬੰਦਿਆਂ ਦੇ ਸੱਟਾਂ?
ਉਹਨਾਂ ਨੇ ਸਾਡੇ ਬੰਦੇ 5-6 ਬੰਦੇ ਸਾਡੇ, ਜਿਨ੍ਹਾਂ ਨੂੰ ਆ ਵੇਖੋ ਬਹੁਤ ਜ਼ਖਮੀ ਕੀਤਾ ਉਹਨਾਂ ਨੇ, ਤੇ ਜਿਨ੍ਹਾਂ ਦੀ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਨਾ ਅਜੇ ਤੱਕ ਵੀ।
ਸੜਕ ਤੇ ਬੈਠੇ ਕੀ ਕਾਰਨ ਕੀ ਆ?
ਸਾਡੇ ਬੰਦਿਆਂ ਦਾ ਇਲਾਜ ਨਹੀਂ ਹੋ ਰਿਹਾ, ਸਾਡੇ ਬੱਚੇ ਤੜਫ ਰਹੇ ਰਾਤ ਦੇ ਇਦਾਂ ਹੀ ਪਏ। 2 ਵਜੇ ਰਾਤ ਦੇ ਆਏ ਆ, ਸਾਡੇ ਬੱਚਿਆਂ ਦੀ ਮਾਸਾ ਵੀ ਸੁਣਵਾਈ ਨਹੀਂ ਹੋਈ ਵੀ ਇਹਨਾਂ ਦਾ ਇਲਾਜ ਕੀਤਾ ਜਾਏ। ਪੈਸਾ ਦਿਓ ਫੇਰ ਇਲਾਜ ਹੋਏਗਾ, ਜੇ ਪੈਸਾ ਨਾ ਦੋਗੇ ਤਾਂ ਇਲਾਜ ਨਹੀਂ ਹੋਏਗਾ। ਪੈਸੇ ਲਈ ਉਹ ਕਿਤੇ 500 ਦਿਓ, ਕਿਤੇ 1000 ਦਿਓ, ਕਿਤੇ 2500 ਦਿਓ, ਐਦਾਂ ਕਰ ਕਰ ਪੈਸੇ ਲਈ ਜਾਂਦੇ। ਸਿਰਫ ਪੱਟੀਆਂ ਕੀਤੀਆਂ, 5-5000 ਰੁਪਈਆ ਲੱਗ ਵੀ ਗਿਆ ਸਿਰਫ ਇੱਕ ਇੱਕ ਪੱਟੀ ਦਾ। ਬਾਕੀ ਦੀ ਭੈਣ ਗੱਲ।
ਸਰ, ਬੇਨਤੀ ਇਦਾਂ ਵੀ ਰਾਤ ਇਹਨਾਂ ਨੇ 2 ਵਜੇ ਪਹਿਲਾਂ ਤੇ ਉੱਥੇ ਦਾਖਲ ਹੋਏ ਤੇ ਉਹਨਾਂ ਰੈਫਰ ਕਰਕੇ ਇੱਥੇ ਭੇਜਤਾ ਹੈ।
ਕਿਹੜੇ ਹਸਪੀਟਲ?
ਇਹ ਲੋਪੋਕੀ।
ਨਹੀਂ ਨਹੀਂ, ਹੁਣ ਕਿੱਥੇ ਆਏ?
ਇਹ ਗੁਰੂ ਨਾਨਕ। ਰਾਤ 2 ਵਜੇ ਦੇ ਪਹੁੰਚੇ ਆ। ਸਿਰਫ ਸਾਡੇ ਇੱਕ ਬੰਦੇ ਦੀ ਫਾਈਲ ਤਿਆਰ ਕੀਤੀ ਆ, ਗੋਬਿੰਦਾ ਸਿੰਘ ਦੀ, ਬਾਕੀ ਫਾਈਲਾਂ ਨਹੀਂ ਤਿਆਰ ਕਰਨ ਦੇ।
ਇਹਦਾ ਕਾਰਨ ਦਾ ਨਹੀਂ ਪਤਾ ਵੀ ਕੀ ਕਾਰਨ ਆ, ਪੈਸੇ ਚੁੱਕੇ ਗਏ ਜਾਂ ਸਰਕਾਰੀ ਦਬਾਅ ਆ ਇਹਨਾਂ ਨੂੰ ਕੋਈ ਸਰਕਾਰ ਦਾ। ਇਹ ਅੱਗੋਂ ਸਾਨੂੰ ਨਹੀਂ ਕਾਰਨ ਦਾ ਪਤਾ। ਮਰੀਜ਼ ਮਰਨ ਦੇ ਨੇ ਸਾਡੇ ਸੜਕਾਂ ਤੇ ਉਤਰ ਆਏ ਨੇ। ਇੱਕ ਕੁੜੀ ਨਾਲ ਜ਼ਬਰਦਸਤੀ ਹੋਈ ਆ ਬੰਦੇ ਇਹ ਗੁੜੀਆ ਦੇ ਨਾਲ।
ਠੀਕ ਹੈ।
ਹਾਂਜੀ, ਅਸੀਂ ਇਹੋ ਮੰਗ ਚਾਹੁੰਦੇ ਆ ਵੀ ਸਾਡੇ ਬੰਦੇ ਦੀਆਂ ਫਾਈਲਾਂ ਬਣਨ ਤੇ ਅਸੀਂ ਚੁੱਪ ਕਰਕੇ ਦਾਖਲ ਕਰਾਈਏ।
ਮੌਕੇ ਤੇ ਆਏ, ਇਹ ਕੀ ਹੋਇਆ? ਕਿਉਂ ਹੀ ਆ ਮਰੀਜ਼ਾਂ ਨੂੰ ਬਾਹਰ ਕਿਉਂ ਲੈ ਕੇ ਆਏ?
ਉਹ ਪ੍ਰੋਬਲਮ ਕਹਿੰਦੇ ਸਾਡੇ ਦਾਖਲ ਨਹੀਂ ਕਰਨ ਦੇ, ਦਾਖਲ ਕਰਾਉਣ ਵਾਸਤੇ ਹੁਣ ਡਾਕਟਰਾਂ ਨੂੰ ਪੁੱਛਣਾ ਹੈ ਕਾਰਨ ਕੀ ਹੈ।
ਉਹ ਕਹਿੰਦੇ ਕਿ ਪੈਸੇ ਵੀ ਦਿਓ ਤੇ ਇਹ ਤੇ ਸਰਕਾਰੀ
ਆ ਤੇ ਉਹਨਾਂ ਨੂੰ ਪਤਾ ਹੋਊ ਜੀ, ਮੈਂ ਮਰੀਜ਼ਾਂ ਨੂੰ ਪਤਾ ਹੋਊਗਾ, ਸਾਨੂੰ ਕੁਝ ਪਤਾ ਨਹੀਂ ਇਹਦੇ ਬਾਰੇ।
ਤੁਸੀਂ ਕੀ ਕਰਨ ਚੱਲੇ ਜੀ?
ਮਰੀਜ਼ਾਂ ਨੂੰ ਲੈ ਕੇ ਚੱਲੇ ਆ, ਪੁੱਛਣ ਚੱਲੇ ਆ ਡਾਕਟਰ ਸਾਹਿਬ ਨੂੰ ਕਿ ਕੀ ਕਾਰਨ ਕੀ ਹੈ ਇਹਨਾਂ ਦਾ।